ਸੱਚਖੰਡ ਦੇ ਵਿੱਚ ਜਦੋਂ ਮਹਾਰਾਜ ਸਰੂਪ ਸੁਖਾਸਨ ਹੋ ਜਾਣਾ, ਅਰਦਾਸ ਬੇਨਤੀ ਹੋ ਕੇ ਸਭ ਸਿੰਘ ਬਾਹਰ ਆ ਜਾਂਦੇ। ਬਾਬਾ ਈਸ਼ਰ ਸਿੰਘ ਮਹਾਰਾਜ ਨੇ ਅੰਦਰੋਂ ਕੁੰਡੀ ਲਾ ਲਿਆ ਕਰਨਾ। ਕਹਿੰਦੇ ਉਹਨਾਂ ਦਾ ਇੱਕ ਗੜਵਈ ਸੀ। ਕਹਿੰਦੇ ਉਹਨੂੰ ਕਹਿ ਦਿਆ ਕਰਨਾ, ਤੂੰ ਇੱਥੇ ਹੀ ਬੈਠ ਬਾਹਰ, ਤੇ ਉਹ ਸਿੰਘ ਨੇ ਬੈਠੇ ਰਿਹਾ ਕਰਨਾ। ਉਹ ਸੋਚਦਾ ਹੈ, ਕਹਿੰਦਾ ਮਹਾਰਾਜ ਸਰੂਪ ਸੁਖਾਸਨ ਹੋ ਜਾਂਦਾ ਹੈ, ਬਾਬਾ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰੋਜ਼ ਅੰਦਰ ਜਾਂਦੇ ਨੇ, ਕੁੰਡੀ ਲਾ ਲੈਂਦੇ ਨੇ। ਉਹਦੇ ਮਨ ਵਿੱਚ ਫੁਰਨਾ ਆ ਗਿਆ ਵੀ ਕਰਦੇ ਕੀ ਨੇ, ਦੇਖਾਂ ਮੈਂ ਵੀ। ਕੋਈ ਚੀਜ਼ ਲਾਈ, ਪੌੜੀ ਲਾਈ, ਰੌਸ਼ਨਦਾਨ ਤੇ ਚੜ੍ਹ ਗਿਆ। ਜਦੋਂ ਰੌਸ਼ਨਦਾਨ ਤੇ ਚੜ੍ਹਿਆ, ਜਦੋਂ ਅੰਦਰ ਦੇਖਿਆ ਨਾ, ਪਲੰਗ ਬਣਿਆ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਤੇ ਕਹਿੰਦੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਗੋਡੇ ਲਾਈ ਥੱਲੇ ਬੈਠੇ, ਹੱਥ ਜੋੜੇ ਹੋਏ ਨੇ, ਜਦੋਂ ਨੱਕ ਨੂੰ ਰਗੜ ਰਹੇ ਨੇ, ਕਹਿੰਦੇ ਇਹ ਕੌਤਕ ਦੇਖ ਉਹ ਸਿੰਘ ਥੱਲੇ ਉਤਰ ਗਿਆ। ਜਿੱਥੇ ਡਿਊਟੀ ਲਾਈ ਹੋਈ ਸੀ, ਜਿੱਥੇ ਬੈਠਾ ਸੀ, ਉੱਥੇ ਗੜਵੀ ਕੋਲ ਆ ਕੇ ਫੇਰ ਬਹਿ ਗਿਆ। ਉਹਨੂੰ ਤਾਂ ਇਹ ਸੀ ਮਹਾਰਾਜ ਨੇ ਕੀ ਪਤਾ ਹੈ। ਉਸ ਸਮੇਂ ਕੁੰਡੀ ਲਾ ਕੇ ਅੱਧੀ ਰਾਤ ਤੱਕ ਅੰਦਰ ਬੈਠੇ ਰਹੇ। ਜਦੋਂ ਬਾਹਰ ਆਏ, ਮਹਾਰਾਜ ਕੁਝ ਨਹੀਂ ਬੋਲੇ, ਚੁੱਪਚਾਪ ਗਏ, ਆਪਣੇ ਕਮਰੇ ਵਿੱਚ ਆਰਾਮ ਕਰਿਆ। ਸਵੇਰ ਦਾ ਨਿਤਨੇਮ ਹੋਇਆ ਤੇ ਕਹਿੰਦੇ ਮਹਾਂਪੁਰਖਾਂ ਦਾ ਸਵੇਰ ਦਾ ਦੀਵਾਨ ਸੀ ਕਿਤੇ। ਜਦੋਂ ਗੱਡੀ ਚੋਂ ਰਾੜਾ ਸਾਹਿਬ ਤੋਂ ਚੱਲੇ ਤੇ ਕਹਿੰਦੇ ਮਹਾਰਾਜ ਦਾ ਗੜਵਈ ਸੀ, ਉਹ ਤਾਂ ਨਾਲ ਹੁੰਦਾ ਸੀ ਹਰ ਸਮੇਂ। ਰਾੜਾ ਸਾਹਿਬ ਤੋਂ ਜਦੋਂ ਕੁਝ ਕੁ ਦੂਰ ਗਏ, ਮਹਾਰਾਜ ਆਖਣ ਲੱਗੇ, ਕਹਿੰਦੇ ਭਾਈ ਰਾਤ ਦੇਖ ਲਿਆ ਸਭ ਕੁਝ? ਤੇ ਉਹ ਗੜਵਈ ਹੈਰਾਨ ਰਹਿ ਗਿਆ। ਜਦੋਂ ਗੱਲ ਪਤਾ ਲੱਗੀ ਵੀ ਮਹਾਰਾਜ ਤਾਂ ਜਾਨੀ ਜਾਨ ਨੇ, ਮਹਾਰਾਜ ਨੂੰ ਕਿਵੇਂ ਪਤਾ ਲੱਗਿਆ? ਹੱਥ ਜੋੜ ਲਏ, ਕਹਿੰਦਾ ਮਹਾਰਾਜ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਬਚਨ ਨਹੀਂ ਮੰਨੇ, ਤੁਸੀਂ ਕਿਹਾ ਸੀ ਕਿਸੇ ਨੇ ਅੰਦਰ ਦੇਖਣਾ ਨਹੀਂ, ਮੈਨੂੰ ਮਾਫ ਕਰ ਦਿਓ। ਮਹਾਰਾਜ ਆਖਦੇ ਨੇ, ਕਹਿੰਦੇ ਕੋਈ ਗੱਲ ਨਹੀਂ, ਤੇ ਹੁਣ ਇੱਕ ਫੁਰਨਾ ਦੂਰ ਕਰ ਦਿਓ। ਕਹਿੰਦੇ ਮੈਂ ਤੁਹਾਨੂੰ ਰਾਤ ਦੇਖਿਆ, ਮਤਲਬ ਇੱਕ ਵਾਰ ਮੱਥਾ ਟੇਕ ਕੇ ਉੱਠ ਵੀ ਸਕਦਾ, ਤੁਸੀਂ ਤਾਂ ਬਹੁਤ ਲੰਮਾ ਸਮਾਂ ਪਏ ਰਹੇ, ਨੱਕ ਰਗੜੀ ਗਏ ਥੱਲੇ ਧਰਤੀ ਦੇ ਨਾਲ, ਕਿਉਂ? ਤੇ ਮਹਾਰਾਜ ਉਹ ਵੇਲੇ ਬੋਲੇ, ਕਹਿੰਦੇ ਭਾਈ ਅਸੀਂ ਤਾਂ ਨੱਕ ਰਗੜਦੇ ਸੀ, ਦਿਨ ਚੜ੍ਹਦਾ ਹੈ, ਜਦੋਂ ਸੰਗਤਾਂ ਆਉਂਦੀਆਂ ਨੇ, ਸੰਗਤਾਂ ਸਾਨੂੰ ਮੱਥਾ ਟੇਕਦੀਆਂ ਨੇ, ਅਸੀਂ ਰੋਕ ਵੀ ਦਿੰਦੇ ਹਾਂ, ਪਰ ਰੁਕਦੀ ਨਹੀਂ ਸੰਗਤ। ਕਹਿੰਦੇ ਮੈਂ ਮੱਥਿਆਂ ਦਾ ਹੱਕਦਾਰ ਨਹੀਂ, ਮੱਥੇ ਦਾ ਹੱਕਦਾਰ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਇਹਨੇ ਮੇਰੇ ਸਿਰ ਤੇ ਨਾ ਭਾਰ ਬਣੇ। ਆਪ ਇੰਨੀ ਕਮਾਈ ਵਾਲੇ ਸੰਤ ਸੀ, ਪਰ ਆਖਦੇ ਸੀ ਮੇਰੇ ਅੱਗੇ ਸਿਰ ਨਾ ਝੁਕਾਓ।
Download ShareChat.